ਆ ਪੱਥਰ ਜੇ ਮਰੂੰਡੇ ਜੇ ਕਿਤੇ ਤੁਹਾਡੇ ਤਾਂ ਨਹੀਂ ਬਣੇ ਪਏ? ਜੇ ਇੱਕ ਵਾਰ ਬਣਨ ਲੱਗ ਗਏ ਨਾ, ਕੱਢਣੇ ਬੜੇ ਔਖੇ ਨੇ ਫਿਰ। ਤਾਂ ਮੈਂ ਤੁਹਾਨੂੰ ਇੱਕ ਡੀਟੌਕਸ ਡਰਿੰਕ ਦੱਸਣੀ ਆ। ਗੱਲ ਕਰਦੇ ਆ ਕਿਉਂ ਪ੍ਰੋਬਲਮ ਆਉਂਦੀ ਆ। ਬਾਡੀ ਦੇ ਦੋ ਸਿਸਟਮ ਹੁੰਦੇ ਨੇ, fight and flight, rest and digest। ਇੱਕ ਵਾਰ ਸਰੀਰ ਕੰਮ ਵੀ ਕਰਦਾ, ਇੱਕ ਵਾਰ ਉਹਨੂੰ ਹਾਜ਼ਮ ਵੀ ਕਰਦਾ। ਇੱਕ ਤਾਂ ਜਿਹੜੀ ਖਾਣ ਦੀ ਆਦਤ ਆ ਆਪਣੀ, ਬਾਰ-ਬਾਰ ਖਾਣ ਦੀ ਆਦਤ ਪਈ ਹੁੰਦੀ ਆ ਕਿ ਬਾਡੀ ਨੂੰ ਰੈਸਟ ਨਹੀਂ ਦੇਣੀ, ਆਲ ਦਾ ਟਾਈਮ ਮਿਹਦੇ ਤੇ ਸਟ੍ਰੈਸ ਆਈ ਜਾਣ ਦੇ, ਫੂਡ ਆਈ ਜਾਣ ਦੇ, ਭਰੀ ਰੱਖਣਾ ਨੂੰ, ਉਹਨੂੰ ਸਾਹ ਹੀ ਨਹੀਂ ਲੈਣ ਦੇਣਾ। ਤਾਂ ਹੀ ਮੈਂ ਕਹਿੰਦਾ ਹੁੰਦਾ ਕਿ 16-8 ਫਾਸਟਿੰਗ ਕਰੋ ਕਿ 16 ਘੰਟੇ ਕਮ ਸੇ ਕਮ ਤੁਹਾਡੇ ਮਿਹਦੇ ਨੂੰ ਰੈਸਟ ਮਿਲੇ। ਵੈਜੀਟੇਬਲ ਜ਼ਿਆਦਾ ਖਾਓ, ਕੰਪਲੈਕਸ ਕਾਰਬ ਖਾਓ, ਕਿਉਂਕਿ ਜਦੋਂ ਵੀ ਤੁਸੀਂ ਫੂਡ ਖਾਂਦੇ ਹੋ, ਜਦੋਂ ਵੀ ਤੁਹਾਡੀ ਉਹ ਕੋਲਨ 'ਚ ਜਾਂਦਾ, ਪਹਿਲਾਂ ਸਮਾਲ ਇਨਟੈਸਟਾਈਨ 'ਚ ਜਾਂਦਾ, ਉੱਥੇ ਆਪਣੀ ਬਾਡੀ ਪ੍ਰੋਟੀਨ, ਕਾਰਬ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅਬਜ਼ਰਵ ਕਰਦੀ ਆ। ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਵੇਸਟ ਆ ਉਹ ਅੱਗੇ ਜਾਂਦਾ ਮੁੜ ਕੇ ਲਾਰਜ ਇਨਟੈਸਟਾਈਨ ਦੇ ਵਿੱਚ, ਜਿੱਥੇ ਵਾਟਰ ਅਬਜ਼ਰਵ ਹੁੰਦਾ ਤੇ ਉਹ ਸਾਰਾ ਵੇਸਟ ਤੁਹਾਡਾ ਬਾਹਰ ਨਿਕਲਦਾ। ਹੁਣ ਜੇ ਫਾਈਬਰ ਹੀ ਨਹੀਂ, ਬਾਡੀ ਨੂੰ ਪਤਾ ਹੀ ਨਹੀਂ ਕਿ ਖਾਣਾ ਕਿੱਦਾਂ ਦਾ ਆ ਗਿਆ, ਹੋਰ ਇਹ ਕੋ ਸਿੱਟੀ ਜਾਂਦੇ ਆ, ਤਾਂ ਸਰੀਰ ਨੂੰ ਨਹੀਂ ਪਤਾ ਲੱਗਣਾ, ਉਹਦੇ ਸੈਂਸਰਾਂ ਨੂੰ ਨਹੀਂ ਪਤਾ ਲੱਗਣਾ ਕਿ ਕੀ ਇਹਦੇ 'ਚ ਤੱਤ ਨੇ, ਕੀ ਮੈਂ ਇਹਦਾ ਕਰਾਂ। ਪਹਿਲਾਂ ਸਮਾਲ 'ਚ ਪਿਆ ਰਿਹਾ, ਫਿਰ ਲਾਰਜ 'ਚ ਆ ਗਿਆ, ਵਿਚਾਰਾ ਧੱਕੇ ਧੌਲੇ ਖਾਂਦਾ, ਫਿਰ ਇੱਥੇ ਫਸਿਆ ਰਿਹਾ, ਤਾਂ ਗਾਹਾਂ ਫਿਰ ਤੁਸੀਂ ਫੇਰ ਖਾ ਲਿਆ, ਤੁਹਾਡੀ ਡਾਈਜੈਸ਼ਨ ਡਿਲੇ ਹੋ ਗਈ, ਪਹਿਲਾ ਹਜਮ ਆਇਆ ਨਹੀਂ, ਪਹਿਲਾ ਨਿਕਲਿਆ ਨਹੀਂ, ਤਾਂ ਉਦੋਂ ਬਾਅਦ ਤੁਹਾਨੂੰ ਇਹ ਪ੍ਰੋਬਲਮ ਕ੍ਰੋਨਿਕ ਰਹਿਣ ਲੱਗ ਜਾਣੀ ਆ। ਸੋ ਡੀਟੌਕਸ ਡਰਿੰਕ ਦੇ ਵਿੱਚ ਤੁਸੀਂ ਪਾਣੀ ਦਾ ਇੱਕ ਗਲਾਸ, ਨਾ ਬਾਹਲਾ ਗਰਮ ਨਾ ਬਾਹਲਾ ਠੰਡਾ, ਫਰੈਸ਼ ਲੈਮਨ ਦਾ ਜੂਸ ਪਾ ਲਿਓ, ਇੱਕ ਚੁਟਕੀ ਪਿੰਕ ਸਾਲਟ ਦੀ, ਥੋੜੇ ਅਦਰਕ ਦਾ ਜੂਸ ਕੁੱਟ ਕੇ ਪਾਉਣਾ, ਉਹਨੂੰ ਭੁੱਖੇ ਢਿੱਡ ਸਵੇਰੇ ਪੀਣਾ। ਇਹਨੇ ਸਾਰੀ ਤੁਹਾਡੀ ਬਾਡੀ ਨੂੰ ਡੀਟੌਕਸ ਕਰ ਦੇਣਾ।